ਨਹੀਂ ਹੋਣੀ, ਨਹੀਂ ਹੋਣੀ।
ਕਿੰਨੇ ਦੀ ਕਰਦਾ?
ਮੈਂ ਤੈਨੂੰ ਇੱਕ ਦੱਸਾਂ, ਬਾਹਲੇ ਤੇਰੇ ਮੈਂ ਨਾ ਕੰਨ ਖਾਵਾਂ ਨਾ ਲੋੜ ਆ। ਇਹਨਾਂ ਨੇ ਤੈਨੂੰ ਐਂ ਕਿਹਾ ਹੈ, ਐ ਪਕਜੂ।
ਉਹ ਫਿਰ ਵੇਚ, ਹੁਣ ਨਵਾਂ ਸਾਲ ਆ, ਮਨਾ।
ਮੈਂ ਤੇਰੀ ਸਮਝ ਗਿਆ।
ਮੰਨ ਗਿਆ, ਬਸ ਮੰਨ ਗਿਆ।
ਸੁਣ ਲਾ।
ਮਨਾ ਦੇ।
ਸੁਣ ਲਾ।
ਤੂੰ ਵੀ।
ਮੈਂ ਜਿਹੜੀ ਗੱਲ ਤੈਨੂੰ ਕਹਿਣਾ, ਮੈਂ ਉਵੇਂ ਪਰਦੇ ਚ ਨਹੀਂ ਰੱਖਦਾ ਪੁੱਤ, ਮੈਂ ਸਾਰੀ ਸਿੱਧੀ ਗੱਲ ਤੇਰੀ ਹੁਣ ਭੰਨ ਦੇਣਾ।
ਉਹੀ ਕਰਦਾ ਸੀ ਵੀ
ਇਹ ਜੋ ਮਰਜ਼ੀ ਕਹੀ ਜਾਵੇ ਇੱਧਰ, ਉਹ ਤਾਂ ਇਹ ਗੱਲ ਛੱਡ ਦੇ, ਇਹ ਤਾਂ ਆਪਦੀ ਗੱਲ ਆਪਣੀ।
ਉਹ ਤਾਂ
ਇਹ ਤੂੰ ਸਾਡਾ ਵੀ ਮਾਨ ਰੱਖਣਾ।
ਤੇਰਾ ਮਾਣ ਆ।
ਤੇਰੇ ਕੋਲ ਦੋ ਜਣੇ ਆ ਪੁੱਤ, ਫੇਰ ਕੀ ਹੋ ਗਿਆ, ਤੇਰੇ ਕੋਲ ਖੜੇ ਆ। ਉਹ ਗੱਲ ਆ ਲੈ, ਖਿੱਚ ਵੀ ਦਲਾ ਖਾ, ਖਿੱਚ ਤਿੰਨ ਘੱਟ ਚੱਲ।
ਨਹੀਂ ਚਾਚਾ, ਨਹੀਂ ਹੋਣਾ।
ਉਹ ਹੁਣ ਹੋਣ ਦੇ।
40 ਦਾ ਬੱਚਾ ਖਿੱਚ।
ਚੰਗੀ ਮੈਂ ਚਾਚਾ।
ਖਿੱਚੂ ਰਿਆ।
ਪਹਿਲਾਂ 10 ਨਹੀਂ ਚਾਚਾ।
ਬੋਲੀ ਨਾ।
ਓਏ ਤੇਰਾ ਵੜ ਜੇ।
ਦੋ ਘੱਟ 40 ਤੋਂ।
ਉਹ ਨਹੀਂ ਚਾਚਾ, ਨਹੀਂ।
ਮੰਨ ਲਿਆ ਕਰ।
ਚਾਚਾ ਨਾ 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 ਚਾਚਾ ਨਾ।
ਇੱਕ ਮਿੰਟ ਖੜੋ ਫਿਰ।
ਹਾਂ।
ਜਾਂ ਪੂਰੇ ਦੀ।
ਉਹ ਨਹੀਂ।
ਖਿੱਚ। ਓ ਖਿੱਚ ਲੈ ਯਾਰ।
ਚਾਚਾ।
ਓ ਯਾਰ।
ਉਹ ਨਹੀਂ, ਨਹੀਂ ਚਾਚਾ, ਮੰਨ ਲੈ। ਨਹੀਂ ਯਾਰ, ਮੰਨ ਮੰਨ। ਹੋਰ ਉਹ ਚਾਚਾ।
ਓ ਖਿੱਚ।
ਉਹ ਯਾਰ ਚਾਚਾ, ਨਹੀਂ ਯਾਰ।
ਬਸ ਬਸ।
ਉਹ ਨਹੀਂ, ਮੰਨ ਯਾਰ ਚਾਚਾ, ਧੱਕਾ ਨਾ ਕਰਾ ਯਾਰ।
ਆ ਜਾ।
ਧੱਕਾ ਨਾ ਕਰਾ।
ਆ ਜਾ।
ਆਮ ਜੇ ਕਰਾ ਕੇ ਵਿੱਚ ਛੱਡੀ। ਉਹ ਯਾਰ ਚਾਚਾ ਯਾਰ, ਘੱਟ ਵੇਚ।
ਉਹ ਮੈਂ ਕਿਹਾ ਤੂੰ ਬੋਲੀ ਨਾ ਹੁਣ, ਬੋਲੀ ਨਾ ਹੁਣ ਬਸ ਤੂੰ।
ਉਹ ਯਾਰ ਨਹੀਂ, ਰਹਿਣ ਦੇ ਭੈਣ ਚੋ, ਐਡੀ ਝੋਟੀ ਕੌਣ ਦੇ? ਤੇਰਾ ਮਾਣ ਕੀਤਾ। ਮੈਂ ਖਾਣ ਵਧੀਆ ਯਾ ਸਹੀ ਆ ਯਾਰ।
सटका सटका भाई साहब, ये पैसे फटे नहीं लगे।
ਓ ਕੋਈ ਨਾ।
ਭਰਾ ਕੇ, ਭਰਾ ਕੇ ਦੇਖ।
ਉਹ ਤੁਸੀਂ ਵੀ ਚੁੱਪ ਕਰ ਜਾਓ। ਕੋਈ ਨਹੀਂ, ਕੋਈ ਨਹੀਂ, ਤੁਸੀਂ ਚੁੱਪ ਕਰ।
ਭੈੜਾ ਲੱਗਦਾ ਬੰਦਾ, ਮੈਂ ਇਹਦੇ ਥਾਂ ਨਹੀਂ ਦਿਖਾਏ ਮੈਂ ਸਵੇਰੇ ਦੇ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਖੜੋ ਜਾ ਤੂੰ।
ਨਾ ਕਰ ਯਾਰ, ਨਾ ਬਾਹਲੀ ਖਿੱਚੀ ਆ ਯਾਰ।
ਉਹ ਕੋਈ ਨਹੀਂ, ਕੋਈ।
ਓਏ ਨਾ ਬਾਹਲੀ ਖਿੱਚੀ ਆ ਤਾਇਆ।
ਅਗਲੇ ਨੇ ਨੋਟ ਪਾਟਾ ਨਹੀਂ ਦੇਣਾ, ਕੋਈ ਨਾ, ਖਿੱਚ ਲੈਣ ਦਿਓ।
ਭੈਣ ਚੋ 20 ਤੇਰੀ ਮੈਂ ਯਾਰ, ਕੌਣ ਦੇ ਦੂਗਾ? ਰਹਿਣ ਦੇ, ਰਹਿਣ ਦੇ। ਨਹੀਂ ਲੋਟ, ਰਹਿਣ ਦੇ। ਛੋੜ ਛੋੜ ਛੋੜ, ਚੱਲ ਰਹਿਣ ਦੇ।
एक थन में पानी है, एक थन में वो रखा खटका, एक थन में पानी पिछले में।
ਘਰੇ ਚੋਈ ਆ, 20 ਕਿਲੋ ਦੁੱਧ ਆਇਆ।
ਕੋਈ ਨਹੀਂ, ਕੋਈ ਨਹੀਂ, ਹਾਂ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ।
ਕਸਮ ਨਾਲ।
ਕੀ ਕਹਾਂ ਯਾਰ ਹੁਣ ਤੈਨੂੰ, ਦੱਸ ਕੋਈ ਉਹੀ ਜਿਹੀ ਗੱਲ ਫੇਰ ਹੀ ਹੈ, ਕੋਈ ਰਾਏ ਕਰਕੇ ਦੱਸ ਦੇ ਵੀ ਮੰਗਿਆ ਐ ਕਰਦੇ।
ਚੱਲ ਯਾਰ, ਕਹਿੰਦੇ ਆ।
ਹੈ।
ਯਕੀਨ ਕਰੀ ਜੀ, ਝੂਠ ਜਮੇ ਨਹੀਂ।
ਹਾਂ ਹਾਂ।
30 ਦਾ ਫੜਾਉਂਦੇ ਸੀਗੇ ਬੰਦੇ। ਮੈਂ ਅੜਿਆ ਰਿਹਾ 40 ਤੇ।
ਠੀਕ ਹੈ। ਹੁਣ ਫਿਰ ਕੀ ਚੱਕਰ ਆ, ਹੁਣ ਦੱਸ ਮੈਨੂੰ।
35।
ਉਹ ਯਾਰ ਹੱਦ ਹੋ ਗਈ, ਕਹਿੰਦਾ ਪੂਰਾ ਤੋਲੀ, ਉਹ ਕਹਿੰਦਾ ਥੜੇ ਨਾ ਚੜੀ, ਉਹ ਗੱਲ ਹੋਈ ਜਾਂਦੀ ਹੈ।
ਚਲ ਐਂ ਤਾਂ ਫਿਰ ਆਪਣੇ ਵੀ ਐ ਨਾ ਹੁਣ ਯਾਰ ਪੈਸੇ ਲਾ।
ਨਹੀਂ ਬਾਈ।
ਮੰਨ ਲਾ।
ਲੱਗ ਗਿਆ ਬਾਈ 30 ਯਾਰ, ਜਿੰਨੀ ਮਰਜ਼ੀ ਹੁੰਦੇ ਆ।
ਜਾ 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 ਜਾ।
ਕਮੀ ਹੈ ਨਹੀਂ, ਜੋ ਥੱਲੇ ਬੈਠਾ ਨਾ ਇਹ ਉਦੋਂ ਯਾਦ ਕਰੂਗਾ ਵੀ ਹਾਂ ਮੱਝ ਹੈਗੀ ਆ।
ਤੇਰੀ ਮਰਜ਼ੀ।
ਐ ਭੈਣ ਚਾਹੇ ਕਿੱਲੀਆਂ ਕੱਢ ਲਈ।
ਓ ਯਾਰ ਆਇਆ ਧਾਰੀ ਵਾਲਾ 2000 ਦੀ ਕੀ ਗੱਲ ਆ, ਆਇਆ ਦੋ ਤਾਂ ਦਲਾਲ ਕੋਈ ਲੈ ਲੈਣੀ ਆ, ਆ ਜਾ ਮੈਂ।
ਉਹ ਨਹੀਂ।
ਆਇਆ।
ਕਿੰਨੇ ਦੀ ਕਰਦਾ ਦੱਸ ਤਾਂ।
30 ਕੋਈ ਕਰਦਾ।
ਆਪਣਾ ਕੀ ਮਾਨਦਾਨ ਹੁੰਦਾ?
ਦੋ।
ਨਹੀਂ, ਐ ਨਾ ਫਿਰ ਤਾਂ ਉੱਥੇ ਹੀ ਲੈ ਗਿਆ ਤੂੰ।
ਇਹ ਉਹ ਦਾਦਿਆਂ ਦੇ ਲਾਗ ਪਿੱਛੇ ਨਹੀਂ ਰੁਕਦੇ ਹੁੰਦੇ, ਇਹ ਨਾ ਕਹੇ ਲਾਗੀ ਦੇ ਲਾਗ ਪਿੱਛੇ ਨਹੀਂ ਕੁਛ ਹੁੰਦਾ ਹੁੰਦਾ।
ਐ ਧੱਕਾ ਨਹੀਂ ਨਹੀਂ, ਫਿਰ ਧੱਕਾ ਗਾ ਤੂੰ, ਐ ਨਾ ਕਰ। ਨਹੀਂ ਨਹੀਂ।
ਛੱਡ ਵੀ ਬੱਚਾ ਆ ਆਪਣੀ ਹੈ ਨਾ, ਛੱਡ ਬੱਚਾ, ਛੋੜ ਯਾਰ, ਛੋੜ ਲੈ, ਛੱਡੀ ਬਾਈ ਬੱਚਾ, ਛੱਡ ਦੇ ਜਾਂ ਛੱਡ ਦੇ। ਥਾਨ ਛੜਵਾਈ ਚੱਲ
ਸ਼ੁਰੂ ਸ਼ੁਰੂ ਕਰੋ।
ਖਾਨ ਸਾਹਿਬ, ਥਾਨ ਛੜਵਾ ਦੇ।
इसकी सरफराज करना। अच्छा ये बात है इसकी मशहूर ये ले ਮਾਰ ਬਾਜ ਮਾਰ ਬਾ ਸਾਨੂੰ।
ਹਾਂਜੀ ਮੰਗਾ ਜੀ, ਹੋ ਗਿਆ ਜੀ ਸੌਦਾ?
ਹਾਂ ਜੀ ਬਾਈ ਜੀ, ਹੋ ਗਿਆ ਜੀ।
ਬਾਈ ਜੀ, ਕਿਹੜਾ ਪਿੰਡ ਆ ਜੀ ਆਪਣਾ?
ਭਦੌੜ ਆ ਜੀ।
ਭਦੌੜ ਆ ਜੀ, ਬਾਈ ਦੇ ਪਿੰਡੋਂ ਜਾਣਾ।
ਇਹ ਆਪਣੇ ਪਿੰਡ ਦੇ ਆ।
ਮੱਝ ਹੀ ਬਾਈ ਨੂੰ ਦਿੱਤੀ ਆ।
ਠੀਕ ਹੈ ਜੀ।
ਇਹ ਢਾਲੀ ਵਾਲਾ ਦੇ ਘਰਾਂ ਚੋਂ ਆ, ਆਪਣੇ ਪਿੰਡ ਦੇ ਆ। ਮੈਂ ਪਛਾਣਿਆ ਨਹੀਂ ਸੀ, ਇਹਨਾਂ ਨੇ ਅੱਜ ਮੈਨੂੰ ਪਛਾਣ ਲਿਆ।
ਠੀਕ ਹੈ ਜੀ।
ਮੈਂ ਇਸ ਲਈ ਆ, ਦੂਜੇ ਸੂਏ ਆ, 15-16 ਲੀਟਰ ਦੁੱਧ ਦੇ ਤਿਆਰ ਹੈ।
15-16 ਲੀਟਰ ਦੁੱਧ ਤਿਆਰ ਹੈ ਜੀ ਇਸ ਵਾਰ।
ਹਾਂਜੀ।
ਠੀਕ ਹੈ ਜੀ। ਪਹਿਲੇ ਸੂਏ ਕਿੰਨਾ ਦੁੱਧ ਸੀ ਬਾਈ ਜੀ?
ਬਾਈ ਇਹਨੇ 13 ਲੀਟਰ ਕੱਢਿਆ ਪਹਿਲਾਂ।
13 ਲੀਟਰ ਜੀ। ਹੁਣ ਬੱਚਾ ਕੀ ਹੈ ਜੀ ਮਗਰ?
ਕੱਟੀ ਆ ਜੀ, ਬਾਹੂਬਲੀ ਦੀ ਕੱਟੀ।
ਬਾਹੂਬਲੀ ਦੀ।
ਬਾਹੂਬਲੀ ਦੀ ਕੱਟੀ ਹੈ, ਕੱਟੀ ਪੂਰੀ ਰਾਜੀ ਹੈ।
ਠੀਕ ਹੈ ਜੀ।
ਮੈਂ ਇਸ ਦਾ ਆਰਡਰ ਕੁਆਲਿਟੀ ਪੂਰੀ ਦਿਖਾ।
ਲਓ ਜੀ ਦੋਸਤੋ, ਆਰਡਰ ਕੁਆਲਿਟੀ ਤੇ ਮਾਰੋ ਨਿਗਾਹ ਤੇ ਇਹ ਚੱਲੀ ਆ ਮੁਰਾਦਾਬਾਦ ਤੇ ਆਪਾਂ ਪੁੱਛਦੇ ਆ ਮੰਗਾ ਜੀ ਨੂੰ ਕਿਹਦੇ ਨਾਲ ਜਾ ਰਹੀ ਹੈ ਇਹ। ਮੰਗਾ ਜੀ, ਇਹ ਕਿੰਨਾ ਕੋਲ ਜਾ ਰਹੀ ਹੈ ਮੱਝ ਇਹ?
ਇਹ ਖਾਨ ਸਾਹਿਬ ਕੋਲੇ ਜਾ ਰਹੀ ਹੈ ਜੀ ਮੁਰਾਦਾਬਾਦ।
ਖਾਨ ਸਾਹਿਬ ਕੋਲੇ ਜੀ।
ਹਾਂਜੀ।
ਕਿੰਨੀਆਂ ਮੱਝਾਂ ਹੋਊਗੀਆਂ ਜੀ?
ਅੱਜ ਹੋ ਗਏ ਜੀ 9।
9 ਹੋਊਗੀਆਂ ਜੀ।
ਹਾਂ।
ਤੇ ਹੋਰ ਵੀ ਖਰੀਦਦਾਰੀ ਕਰੋਗੇ ਜੀ?
ਬਸ ਜੀ ਹੁਣ 9 ਰੱਖਾਂਗੇ ਜਾਂ ਇੱਕ ਅੱਧੀ ਹੋਰ ਕਰਾਂਗੇ।
ਠੀਕ ਹੈ ਜੀ, ਤੇ ਅੱਜ ਨਵਾਂ ਸਾਲ ਆ ਤੇ ਤੁਹਾਡੇ ਜਿੰਨੇ YouTube ਦੇ ਸਬਸਕ੍ਰਾਈਬਰ ਆ ਕੀ ਕਹੋਗੇ ਜੀ?
ਸਾਰੇ ਬੰਦੇ ਜਿੰਨੇ ਮੇਰੇ ਵੀਰ ਭਾਈ ਦੇਖਦੇ ਆ, ਸਭ ਨੂੰ ਹੈਪੀ ਨਿਊ ਇਅਰ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਮੁੱਲ ਹੈ?
ਤੇ ਮੰਗਾ ਜੀ, ਕੋਈ ਨਵਾਂ ਗਾਹਕ ਆਉਂਦਾ ਤਾਂ ਜੀ ਆਪਣੇ ਕੋਲੇ?
ਨਵੇਂ ਗਾਹਕ ਨੂੰ ਫੁੱਲ ਸਹੂਲਤ ਆ ਜੀ, ਜਦੋਂ ਮਰਜ਼ੀ ਆਓ।
ਠੀਕ ਹੈ ਜੀ।
ਇਹ ਬੇਗੀ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
98785 ਜੀ 12049 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
98785 ਜੀ 12049 ਜੀ।
ਠੀਕ ਹੈ ਜੀ। ਲਓ ਵੀ
ਇਹ ਢਾਲੀ ਵਾਲਾ ਆਪਣੇ ਪਿੰਡੋਂ, ਹਾਂ।
ਆਪਣੇ ਭਦੌੜ ਤੋਂ ਜੀ। ਠੀਕ ਹੈ ਜੀ।
ਓਕੇ ਜੀ।
ਓਕੇ ਜੀ। ਲਓ ਵੀ ਦੋਸਤੋ, ਅੱਜ ਆਪਾਂ ਹੈਗੇ ਆ Rampura phul Pashu Mandi, ਤਰੀਕ ਹੈਗੀ 1 ਤੇ ਪਹਿਲਾ ਮਹੀਨਾ 2026। ਤੇ ਬਾਈ ਜੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਪਾਂ ਨਵੀਂ ਤੋਂ ਨਵੀਂ ਅਪਡੇਟ ਦੇ ਸਕੀਏ।
ਹਾਂ।